ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ dainik savera TV ਤੇ ਮੈਂ ਹਾਂ ਤੀਰਥ ਸਿੰਘ ਸਨੇਰ। ਅੱਜ ਬਲਾਕ ਸੰਮਤੀ ਚੋਣਾਂ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦਾ ਬਿਗਲ ਜਿਹੜਾ ਵੱਜ ਚੁੱਕਾ, ਅੱਜ ਪੈ ਰਹੀਆਂ ਨੇ ਚੋਣਾਂ ਤੇ ਚੋਣਾਂ ਦੇ ਵਿੱਚ ਤੁਹਾਨੂੰ ਇੱਕ ਤਸਵੀਰਾਂ ਦਿਖਾ ਦਈਏ। ਜ਼ੀਰਾ ਏਰੀਏ ਦੇ ਪਿੰਡ ਮੀਆਂ ਸਿੰਘ ਵਾਲੇ ਕੋਲ ਖੜੇ ਆ। ਜਿਹੜੇ ਨੌਜਵਾਨ ਨੂੰ ਅੱਜ ਮੰਡਲ ਦੇ ਵਿੱਚ ਹੋਣਾ ਚਾਹੀਦਾ ਸੀ, ਉਹ ਅੱਜ ਵੋਟਾਂ ਪਾਉਣ ਲਈ ਆਇਆ। ਬਾਈ ਜੀ, ਸਤਿ ਸ਼੍ਰੀ ਅਕਾਲ, ਕੀ ਨਾਂ?
ਅਰਸ਼ਦੀਪ ਸਿੰਘ ਜੀ।
ਅੱਛਾ ਜੀ, ਤੇ ਅੱਜ ਤੁਸੀਂ ਸਿਹਰਾ ਲਾਇਆ ਵਾ, ਹੱਥ 'ਚ ਕਿਰਪਾਨ ਫੜੀ ਹੋ, ਤਾਂ ਤੁਸੀਂ ਮੰਡਪ ਦੇ ਵਿੱਚ ਹੋਣਾ ਚਾਹੀਦਾ ਸੀ।
ਜਿਹੜੀ ਵੋਟ ਆ ਨਾ ਜੀ, ਉਹ ਆਪਣਾ ਅਧਿਕਾਰ ਹੈ ਜੀ। ਇਸ ਕਰਕੇ ਉਹ ਆਪਾਂ ਸੋਚਿਆ ਕਿ ਬਰਾਤ ਤੋਂ ਪਹਿਲਾਂ ਵੋਟ ਪਾ ਕੇ ਜਾਈਏ ਜੀ।
ਜੀ। ਅੱਛਾ, ਤਾਂ ਕਿੰਨੀ ਕੁ ਖੁਸ਼ੀ ਹੈ, ਵੋਟਾਂ ਦੀ ਖੁਸ਼ੀ ਕਿ ਜਾ ਕੇ ਘਰ ਵਾਲੀ ਇੰਤਜ਼ਾਰ ਕਰ ਰਹੀ ਹੋਵੇਗੀ?
ਹਾਂਜੀ। ਦੋਵਾਂ ਚੀਜ਼ਾਂ ਦੀ ਖੁਸ਼ੀ ਹੈ ਜੀ, ਵੋਟਾਂ ਦੀ ਵੀ ਆ ਅਤੇ ਉਹਨਾਂ ਦੇ ਇੰਤਜ਼ਾਰ ਦੀ ਵੀ ਆ, ਕਿਉਂਕਿ ਮੈਂ ਆਪਦੇ ਘਰ ਦੀ ਅਮਾਨਤ ਲੈ ਕੇ ਆਉਣੀ ਹੈ ਜੀ।
ਅੱਛਾ, ਅੱਜ ਬਲਾਕ ਸੰਮਤੀ ਚੋਣਾਂ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦਾ ਬਿਗਲ ਜਿਹੜਾ ਵੱਜ ਚੁੱਕਾ, ਅੱਜ ਪੈ ਰਹੀਆਂ ਨੇ ਚੋਣਾਂ ਤੇ ਚੋਣਾਂ ਦੇ ਵਿੱਚ ਤੁਹਾਨੂੰ ਇੱਕ ਤਸਵੀਰਾਂ ਦਿਖਾ ਦਈਏ। ਜ਼ੀਰਾ ਏਰੀਏ ਦੇ ਪਿੰਡ ਮੀਆਂ ਸਿੰਘ ਵਾਲੇ ਕੋਲ ਖੜੇ ਆ। ਜਿਹੜੇ ਨੌਜਵਾਨ ਨੂੰ ਅੱਜ ਮੰਡਲ ਦੇ ਵਿੱਚ ਹੋਣਾ ਚਾਹੀਦਾ ਸੀ, ਉਹ ਅੱਜ ਵੋਟਾਂ ਪਾਉਣ ਲਈ ਆਇਆ। ਬਾਈ ਜੀ, ਸਤਿ ਸ਼੍ਰੀ ਅਕਾਲ, ਕੀ ਨਾਂ?
ਅਰਸ਼ਦੀਪ ਸਿੰਘ ਜੀ।
ਅੱਛਾ ਜੀ, ਤੇ ਅੱਜ ਤੁਸੀਂ ਸਿਹਰਾ ਲਾਇਆ ਵਾ, ਹੱਥ 'ਚ ਕਿਰਪਾਨ ਫੜੀ ਹੋ, ਤਾਂ ਤੁਸੀਂ ਮੰਡਪ ਦੇ ਵਿੱਚ ਹੋਣਾ ਚਾਹੀਦਾ ਸੀ।
ਜਿਹੜੀ ਵੋਟ ਆ ਨਾ ਜੀ, ਉਹ ਆਪਣਾ ਅਧਿਕਾਰ ਹੈ ਜੀ। ਇਸ ਕਰਕੇ ਉਹ ਆਪਾਂ ਸੋਚਿਆ ਕਿ ਬਰਾਤ ਤੋਂ ਪਹਿਲਾਂ ਵੋਟ ਪਾ ਕੇ ਜਾਈਏ ਜੀ।
ਜੀ। ਅੱਛਾ, ਤਾਂ ਕਿੰਨੀ ਕੁ ਖੁਸ਼ੀ ਹੈ, ਵੋਟਾਂ ਦੀ ਖੁਸ਼ੀ ਕਿ ਜਾ ਕੇ ਘਰ ਵਾਲੀ ਇੰਤਜ਼ਾਰ ਕਰ ਰਹੀ ਹੋਵੇਗੀ?
ਹਾਂਜੀ। ਦੋਵਾਂ ਚੀਜ਼ਾਂ ਦੀ ਖੁਸ਼ੀ ਹੈ ਜੀ, ਵੋਟਾਂ ਦੀ ਵੀ ਆ ਅਤੇ ਉਹਨਾਂ ਦੇ ਇੰਤਜ਼ਾਰ ਦੀ ਵੀ ਆ, ਕਿਉਂਕਿ ਮੈਂ ਆਪਦੇ ਘਰ ਦੀ ਅਮਾਨਤ ਲੈ ਕੇ ਆਉਣੀ ਹੈ ਜੀ।
ਅੱਛਾ, ਅੱਜ ਬਲਾਕ ਸੰਮਤੀ ਚੋਣਾਂ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦਾ ਬਿਗਲ ਜਿਹੜਾ ਵੱਜ ਚੁੱਕਾ, ਅੱਜ ਪੈ ਰਹੀਆਂ ਨੇ ਚੋਣਾਂ ਤੇ ਚੋਣਾਂ ਦੇ ਵਿੱਚ ਤੁਹਾਨੂੰ ਇੱਕ ਤਸਵੀਰਾਂ ਦਿਖਾ ਦਈਏ। ਜ਼ੀਰਾ ਏਰੀਏ ਦੇ ਪਿੰਡ ਮੀਆਂ ਸਿੰਘ ਵਾਲੇ ਕੋਲ ਖੜੇ ਆ। ਜਿਹੜੇ ਨੌਜਵਾਨ ਨੂੰ ਅੱਜ ਮੰਡਲ ਦੇ ਵਿੱਚ ਹੋਣਾ ਚਾਹੀਦਾ ਸੀ, ਉਹ ਅੱਜ ਵੋਟਾਂ ਪਾਉਣ ਲਈ ਆਇਆ। ਬਾਈ ਜੀ, ਸਤਿ ਸ਼੍ਰੀ ਅਕਾਲ, ਕੀ ਨਾਂ?
ਅਰਸ਼ਦੀਪ ਸਿੰਘ ਜੀ।
ਅੱਛਾ ਜੀ, ਤੇ ਅੱਜ ਤੁਸੀਂ ਸਿਹਰਾ ਲਾਇਆ ਵਾ, ਹੱਥ 'ਚ ਕਿਰਪਾਨ ਫੜੀ ਹੋ, ਤਾਂ ਤੁਸੀਂ ਮੰਡਪ ਦੇ ਵਿੱਚ ਹੋਣਾ ਚਾਹੀਦਾ ਸੀ।
ਜਿਹੜੀ ਵੋਟ ਆ ਨਾ ਜੀ, ਉਹ ਆਪਣਾ ਅਧਿਕਾਰ ਹੈ ਜੀ। ਇਸ ਕਰਕੇ ਉਹ ਆਪਾਂ ਸੋਚਿਆ ਕਿ ਬਰਾਤ ਤੋਂ ਪਹਿਲਾਂ ਵੋਟ ਪਾ ਕੇ ਜਾਈਏ ਜੀ।
ਜੀ। ਅੱਛਾ, ਤਾਂ ਕਿੰਨੀ ਕੁ ਖੁਸ਼ੀ ਹੈ, ਵੋਟਾਂ ਦੀ ਖੁਸ਼ੀ ਕਿ ਜਾ ਕੇ ਘਰ ਵਾਲੀ ਇੰਤਜ਼ਾਰ ਕਰ ਰਹੀ ਹੋਵੇਗੀ?
ਹਾਂਜੀ। ਦੋਵਾਂ ਚੀਜ਼ਾਂ ਦੀ ਖੁਸ਼ੀ ਹੈ ਜੀ, ਵੋਟਾਂ ਦੀ ਵੀ ਆ ਅਤੇ ਉਹਨਾਂ ਦੇ ਇੰਤਜ਼ਾਰ ਦੀ ਵੀ ਆ, ਕਿਉਂਕਿ ਮੈਂ ਆਪਦੇ ਘਰ ਦੀ ਅਮਾਨਤ ਲੈ ਕੇ ਆਉਣੀ ਹੈ ਜੀ।
ਅੱਛਾ, ਅੱਜ ਬਲਾਕ ਸੰਮਤੀ ਚੋਣਾਂ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦਾ ਬਿਗਲ ਜਿਹੜਾ ਵੱਜ ਚੁੱਕਾ, ਅੱਜ ਪੈ ਰਹੀਆਂ ਨੇ ਚੋਣਾਂ ਤੇ ਚੋਣਾਂ ਦੇ ਵਿੱਚ ਤੁਹਾਨੂੰ ਇੱਕ ਤਸਵੀਰਾਂ ਦਿਖਾ ਦਈਏ। ਜ਼ੀਰਾ ਏਰੀਏ ਦੇ ਪਿੰਡ ਮੀਆਂ ਸਿੰਘ ਵਾਲੇ ਕੋਲ ਖੜੇ ਆ। ਜਿਹੜੇ ਨੌਜਵਾਨ ਨੂੰ ਅੱਜ ਮੰਡਲ ਦੇ ਵਿੱਚ ਹੋਣਾ ਚਾਹੀਦਾ ਸੀ, ਉਹ ਅੱਜ ਵੋਟਾਂ ਪਾਉਣ ਲਈ ਆਇਆ। ਬਾਈ ਜੀ, ਸਤਿ ਸ਼੍ਰੀ ਅਕਾਲ, ਕੀ ਨਾਂ?
ਅਰਸ਼ਦੀਪ ਸਿੰਘ ਜੀ।
ਅੱਛਾ ਜੀ, ਤੇ ਅੱਜ ਤੁਸੀਂ ਸਿਹਰਾ ਲਾਇਆ ਵਾ, ਹੱਥ 'ਚ ਕਿਰਪਾਨ ਫੜੀ ਹੋ, ਤਾਂ ਤੁਸੀਂ ਮੰਡਪ ਦੇ ਵਿੱਚ ਹੋਣਾ ਚਾਹੀਦਾ ਸੀ।
ਜਿਹੜੀ ਵੋਟ ਆ ਨਾ ਜੀ, ਉਹ ਆਪਣਾ ਅਧਿਕਾਰ ਹੈ ਜੀ। ਇਸ ਕਰਕੇ ਉਹ ਆਪਾਂ ਸੋਚਿਆ ਕਿ ਬਰਾਤ ਤੋਂ ਪਹਿਲਾਂ ਵੋਟ ਪਾ ਕੇ ਜਾਈਏ ਜੀ।
ਜੀ। ਅੱਛਾ, ਤਾਂ ਕਿੰਨੀ ਕੁ ਖੁਸ਼ੀ ਹੈ, ਵੋਟਾਂ ਦੀ ਖੁਸ਼ੀ ਕਿ ਜਾ ਕੇ ਘਰ ਵਾਲੀ ਇੰਤਜ਼ਾਰ ਕਰ ਰਹੀ ਹੋਵੇਗੀ?
ਹਾਂਜੀ। ਦੋਵਾਂ ਚੀਜ਼ਾਂ ਦੀ ਖੁਸ਼ੀ ਹੈ ਜੀ, ਵੋਟਾਂ ਦੀ ਵੀ ਆ ਤੇ ਉਹਨਾਂ ਦੇ ਇੰਤਜ਼ਾਰ ਦੀ ਵੀ ਆ, ਕਿਉਂਕਿ ਮੈਂ ਆਪਦੇ ਘਰ ਦੀ ਅਮਾਨਤ ਲੈ ਕੇ ਆਉਣੀ ਹੈ ਜੀ।
ਅੱਛਾ, ਅੱਜ ਬਲਾਕ ਸੰਮਤੀ ਚੋਣਾਂ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦਾ ਬਿਗਲ ਜਿਹੜਾ ਵੱਜ ਚੁੱਕਾ, ਅੱਜ ਪੈ ਰਹੀਆਂ ਨੇ ਚੋਣਾਂ, ਤੇ ਚੋਣਾਂ ਦੇ ਵਿੱਚ ਤੁਹਾਨੂੰ ਇੱਕ ਤਸਵੀਰਾਂ ਦਿਖਾ ਦਈਏ। ਜੀਰਾ ਏਰੀਏ ਦੇ ਪਿੰਡ ਮੀਆਂ ਸਿੰਘ ਵਾਲੇ ਕੋਲ ਖੜੇ ਆ। ਜਿਹੜੇ ਨੌਜਵਾਨ ਨੂੰ ਅੱਜ ਮੰਡਪ ਦੇ ਵਿੱਚ ਹੋਣਾ ਚਾਹੀਦਾ ਸੀ, ਉਹ ਅੱਜ ਵੋਟਾਂ ਪਾਉਣ ਲਈ ਆਇਆ। ਬਾਈ ਜੀ, ਸਤਿ ਸ਼੍ਰੀ ਅਕਾਲ, ਕੀ ਨਾਂ?
ਅਰਸ਼ਦੀਪ ਸਿੰਘ ਜੀ।
ਅੱਛਾ ਜੀ, ਤੇ ਅੱਜ ਤੁਸੀਂ ਸਿਹਰਾ ਲਾਇਆ ਵਾ, ਹੱਥ 'ਚ ਕਿਰਪਾਨ ਫੜੀ ਹੋ, ਤਾਂ ਤੁਸੀਂ ਮੰਡਪ ਦੇ ਵਿੱਚ ਹੋਣਾ ਚਾਹੀਦਾ ਸੀ।
ਜਿਹੜੀ ਵੋਟ ਆ ਨਾ ਜੀ, ਉਹ ਆਪਣਾ ਅਧਿਕਾਰ ਹੈ ਜੀ। ਇਸ ਕਰਕੇ ਉਹ ਆਪਾਂ ਸੋਚਿਆ ਕਿ ਬਰਾਤ ਤੋਂ ਪਹਿਲਾਂ ਵੋਟ ਪਾ ਕੇ ਜਾਈਏ ਜੀ।
ਜੀ। ਅੱਛਾ, ਤਾਂ ਕਿੰਨੀ ਕੁ ਖੁਸ਼ੀ ਹੈ, ਵੋਟਾਂ ਦੀ ਖੁਸ਼ੀ ਕਿ ਜਾ ਕੇ ਘਰ ਵਾਲੀ ਇੰਤਜ਼ਾਰ ਕਰ ਰਹੀ ਹੋਵੇਗੀ?
ਹਾਂਜੀ। ਦੋਵਾਂ ਚੀਜ਼ਾਂ ਦੀ ਖੁਸ਼ੀ ਹੈ ਜੀ, ਵੋਟਾਂ ਦੀ ਵੀ ਆ ਤੇ ਉਹਨਾਂ ਦੇ ਇੰਤਜ਼ਾਰ ਦੀ ਵੀ ਆ, ਕਿਉਂਕਿ ਮੈਂ ਆਪਦੇ ਘਰ ਦੀ ਅਮਾਨਤ ਲੈ ਕੇ ਆਉਣੀ ਹੈ ਜੀ।
ਅੱਛਾ, ਅੱਜ ਬਲਾਕ ਸੰਮਤੀ ਚੋਣਾਂ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦਾ ਬਿਗਲ ਜਿਹੜਾ ਵੱਜ ਚੁੱਕਾ, ਅੱਜ ਪੈ ਰਹੀਆਂ ਨੇ ਚੋਣਾਂ, ਤੇ ਚੋਣਾਂ ਦੇ ਵਿੱਚ ਤੁਹਾਨੂੰ ਇੱਕ ਤਸਵੀਰਾਂ ਦਿਖਾ ਦਈਏ। ਜੀਰਾ ਏਰੀਏ ਦੇ ਪਿੰਡ ਮੀਆਂ ਸਿੰਘ ਵਾਲੇ ਕੋਲ ਖੜੇ ਆ। ਜਿਹੜੇ ਨੌਜਵਾਨ ਨੂੰ ਅੱਜ ਮੰਡਪ ਦੇ ਵਿੱਚ ਹੋਣਾ ਚਾਹੀਦਾ ਸੀ, ਉਹ ਅੱਜ ਵੋਟਾਂ ਪਾਉਣ ਲਈ ਆਇਆ। ਬਾਈ ਜੀ, ਸਤਿ ਸ਼੍ਰੀ ਅਕਾਲ, ਕੀ ਨਾਂ?
ਅਰਸ਼ਦੀਪ ਸਿੰਘ ਜੀ।
ਅੱਛਾ ਜੀ, ਤੇ ਅੱਜ ਤੁਸੀਂ ਸਿਹਰਾ ਲਾਇਆ ਵਾ, ਹੱਥ 'ਚ ਕਿਰਪਾਨ ਫੜੀ ਹੋ, ਤਾਂ ਤੁਸੀਂ ਮੰਡਪ ਦੇ ਵਿੱਚ ਹੋਣਾ ਚਾਹੀਦਾ ਸੀ।
ਜਿਹੜੀ ਵੋਟ ਆ ਨਾ ਜੀ, ਉਹ ਆਪਣਾ ਅਧਿਕਾਰ ਹੈ ਜੀ। ਇਸ ਕਰਕੇ ਉਹ ਆਪਾਂ ਸੋਚਿਆ ਕਿ ਬਰਾਤ ਤੋਂ ਪਹਿਲਾਂ ਵੋਟ ਪਾ ਕੇ ਜਾਈਏ ਜੀ।
ਜੀ। ਅੱਛਾ, ਤਾਂ ਕਿੰਨੀ ਕੁ ਖੁਸ਼ੀ ਹੈ, ਵੋਟਾਂ ਦੀ ਖੁਸ਼ੀ ਕਿ ਜਾ ਕੇ ਘਰ ਵਾਲੀ ਇੰਤਜ਼ਾਰ ਕਰ ਰਹੀ ਹੋਵੇਗੀ?
ਹਾਂਜੀ। ਦੋਵਾਂ ਚੀਜ਼ਾਂ ਦੀ ਖੁਸ਼ੀ ਹੈ ਜੀ, ਵੋਟਾਂ ਦੀ ਵੀ ਆ ਤੇ ਉਹਨਾਂ ਦੇ ਇੰਤਜ਼ਾਰ ਦੀ ਵੀ ਆ, ਕਿਉਂਕਿ ਮੈਂ ਆਪਦੇ ਘਰ ਦੀ ਅਮਾਨਤ ਲੈ ਕੇ ਆਉਣੀ ਹੈ ਜੀ।
ਅੱਛਾ, ਅੱਜ ਬਲਾਕ ਸੰਮਤੀ ਚੋਣਾਂ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦਾ ਬਿਗਲ ਜਿਹੜਾ ਵੱਜ ਚੁੱਕਾ, ਅੱਜ ਪੈ ਰਹੀਆਂ ਨੇ ਚੋਣਾਂ, ਤੇ ਚੋਣਾਂ ਦੇ ਵਿੱਚ ਤੁਹਾਨੂੰ ਇੱਕ ਤਸਵੀਰਾਂ ਦਿਖਾ ਦਈਏ। ਜੀਰਾ ਏਰੀਏ ਦੇ ਪਿੰਡ ਮੀਆਂ ਸਿੰਘ ਵਾਲੇ ਕੋਲ ਖੜੇ ਆ। ਜਿਹੜੇ ਨੌਜਵਾਨ ਨੂੰ ਅੱਜ ਮੰਡਪ ਦੇ ਵਿੱਚ ਹੋਣਾ ਚਾਹੀਦਾ ਸੀ, ਉਹ ਅੱਜ ਵੋਟਾਂ ਪਾਉਣ ਲਈ ਆਇਆ। ਬਾਈ ਜੀ, ਸਤਿ ਸ਼੍ਰੀ ਅਕਾਲ, ਕੀ ਨਾਂ?
ਅਰਸ਼ਦੀਪ ਸਿੰਘ ਜੀ।
ਅੱਛਾ ਜੀ, ਤੇ ਅੱਜ ਤੁਸੀਂ ਸਿਹਰਾ ਲਾਇਆ ਵਾ, ਹੱਥ 'ਚ ਕਿਰਪਾਨ ਫੜੀ ਹੋ, ਤਾਂ ਤੁਸੀਂ ਮੰਡਪ ਦੇ ਵਿੱਚ ਹੋਣਾ ਚਾਹੀਦਾ ਸੀ।
ਜਿਹੜੀ ਵੋਟ ਆ ਨਾ ਜੀ, ਉਹ ਆਪਣਾ ਅਧਿਕਾਰ ਹੈ ਜੀ। ਇਸ ਕਰਕੇ ਉਹ ਆਪਾਂ ਸੋਚਿਆ ਕਿ ਬਰਾਤ ਤੋਂ ਪਹਿਲਾਂ ਵੋਟ ਪਾ ਕੇ ਜਾਈਏ ਜੀ।
ਜੀ। ਅੱਛਾ, ਤਾਂ ਕਿੰਨੀ ਕੁ ਖੁਸ਼ੀ ਹੈ, ਵੋਟਾਂ ਦੀ ਖੁਸ਼ੀ ਕਿ ਜਾ ਕੇ ਘਰ ਵਾਲੀ ਇੰਤਜ਼ਾਰ ਕਰ ਰਹੀ ਹੋਵੇਗੀ?
ਹਾਂਜੀ। ਦੋਵਾਂ ਚੀਜ਼ਾਂ ਦੀ ਖੁਸ਼ੀ ਹੈ ਜੀ, ਵੋਟਾਂ ਦੀ ਵੀ ਆ ਤੇ ਉਹਨਾਂ ਦੇ ਇੰਤਜ਼ਾਰ ਦੀ ਵੀ ਆ, ਕਿਉਂਕਿ ਮੈਂ ਆਪਦੇ ਘਰ ਦੀ ਅਮਾਨਤ ਲੈ ਕੇ ਆਉਣੀ ਹੈ ਜੀ।
ਅੱਛਾ, ਅੱਜ ਬਲਾਕ ਸੰਮਤੀ ਚੋਣਾਂ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦਾ ਬਿਗਲ ਜਿਹੜਾ ਵੱਜ ਚੁੱਕਾ, ਅੱਜ ਪੈ ਰਹੀਆਂ ਨੇ ਚੋਣਾਂ ਤੇ ਚੋਣਾਂ ਦੇ ਵਿੱਚ ਤੁਹਾਨੂੰ ਇੱਕ ਤਸਵੀਰਾਂ ਦਿਖਾ ਦਈਏ। ਜੀਰਾ ਏਰੀਏ ਦੇ ਪਿੰਡ ਮੀਆਂ ਸਿੰਘ ਵਾਲੇ ਕੋਲ ਖੜੇ ਆ। ਜਿਹੜੇ ਨੌਜਵਾਨ ਨੂੰ ਅੱਜ ਮੰਡਲ ਦੇ ਵਿੱਚ ਹੋਣਾ ਚਾਹੀਦਾ ਸੀ, ਉਹ ਅੱਜ ਵੋਟਾਂ ਪਾਉਣ ਲਈ ਆਇਆ। ਬਾਈ ਜੀ, ਸਤਿ ਸ਼੍ਰੀ ਅਕਾਲ, ਕੀ ਨਾਂ?
ਅਰਸ਼ਦੀਪ ਸਿੰਘ ਜੀ।
ਅੱਛਾ ਜੀ, ਤੇ ਅੱਜ ਤੁਸੀਂ ਸਿਹਰਾ ਲਾਇਆ ਵਾ, ਹੱਥ 'ਚ ਕਿਰਪਾਨ ਫੜੀ ਹੋ, ਤਾਂ ਤੁਸੀਂ ਮੰਡਪ ਦੇ ਵਿੱਚ ਹੋਣਾ ਚਾਹੀਦਾ ਸੀ।
ਜਿਹੜੀ ਵੋਟ ਆ ਨਾ ਜੀ, ਉਹ ਆਪਣਾ ਅਧਿਕਾਰ ਹੈ ਜੀ। ਇਸ ਕਰਕੇ ਉਹ ਆਪਾਂ ਸੋਚਿਆ ਕਿ ਬਰਾਤ ਤੋਂ ਪਹਿਲਾਂ ਵੋਟ ਪਾ ਕੇ ਜਾਈਏ ਜੀ।
ਜੀ। ਅੱਛਾ, ਤਾਂ ਕਿੰਨੀ ਕੁ ਖੁਸ਼ੀ ਹੈ, ਵੋਟਾਂ ਦੀ ਖੁਸ਼ੀ ਕਿ ਜਾ ਕੇ ਘਰ ਵਾਲੀ ਇੰਤਜ਼ਾਰ ਕਰ ਰਹੀ ਹੋਵੇਗੀ?
ਹਾਂਜੀ। ਦੋਵਾਂ ਚੀਜ਼ਾਂ ਦੀ ਖੁਸ਼ੀ ਹੈ ਜੀ, ਵੋਟਾਂ ਦੀ ਵੀ ਆ ਤੇ ਉਹਨਾਂ ਦੇ ਇੰਤਜ਼ਾਰ ਦੀ ਵੀ ਆ, ਕਿਉਂਕਿ ਮੈਂ ਆਪਦੇ ਘਰ ਦੀ ਅਮਾਨਤ ਲੈ ਕੇ ਆਉਣੀ ਹੈ ਜੀ।
ਅੱਛਾ, ਅੱਜ ਬਲਾਕ ਸੰਮਤੀ ਚੋਣਾਂ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦਾ ਬਿਗਲ ਜਿਹੜਾ ਵੱਜ ਚੁੱਕਾ, ਅੱਜ ਪੈ ਰਹੀਆਂ ਨੇ ਚੋਣਾਂ ਤੇ ਚੋਣਾਂ ਦੇ ਵਿੱਚ ਤੁਹਾਨੂੰ ਇੱਕ ਤਸਵੀਰਾਂ ਦਿਖਾ ਦਈਏ। ਜੀਰਾ ਏਰੀਏ ਦੇ ਪਿੰਡ ਮੀਆਂ ਸਿੰਘ ਵਾਲੇ ਕੋਲ ਖੜੇ ਆ। ਜਿਹੜੇ ਨੌਜਵਾਨ ਨੂੰ ਅੱਜ ਮੰਡਲ ਦੇ ਵਿੱਚ ਹੋਣਾ ਚਾਹੀਦਾ ਸੀ, ਉਹ ਅੱਜ ਵੋਟਾਂ ਪਾਉਣ ਲਈ ਆਇਆ। ਬਾਈ ਜੀ, ਸਤਿ ਸ਼੍ਰੀ ਅਕਾਲ, ਕੀ ਨਾਂ?
ਅਰਸ਼ਦੀਪ ਸਿੰਘ ਜੀ।
ਅੱਛਾ ਜੀ, ਤੇ ਅੱਜ ਤੁਸੀਂ ਸਿਹਰਾ ਲਾਇਆ ਵਾ, ਹੱਥ 'ਚ ਕਿਰਪਾਨ ਫੜੀ ਹੋ, ਤਾਂ ਤੁਸੀਂ ਮੰਡਪ ਦੇ ਵਿੱਚ ਹੋਣਾ ਚਾਹੀਦਾ ਸੀ।
ਜਿਹੜੀ ਵੋਟ ਆ ਨਾ ਜੀ, ਉਹ ਆਪਣਾ ਅਧਿਕਾਰ ਹੈ ਜੀ। ਇਸ ਕਰਕੇ ਉਹ ਆਪਾਂ ਸੋਚਿਆ ਕਿ ਬਰਾਤ ਤੋਂ ਪਹਿਲਾਂ ਵੋਟ ਪਾ ਕੇ ਜਾਈਏ ਜੀ।
ਜੀ। ਅੱਛਾ, ਤਾਂ ਕਿੰਨੀ ਕੁ ਖੁਸ਼ੀ ਹੈ, ਵੋਟਾਂ ਦੀ ਖੁਸ਼ੀ ਕਿ ਜਾ ਕੇ ਘਰ ਵਾਲੀ ਇੰਤਜ਼ਾਰ ਕਰ ਰਹੀ ਹੋਵੇਗੀ?
ਹਾਂਜੀ। ਦੋਵਾਂ ਚੀਜ਼ਾਂ ਦੀ ਖੁਸ਼ੀ ਹੈ ਜੀ, ਵੋਟਾਂ ਦੀ ਵੀ ਆ ਤੇ ਉਹਨਾਂ ਦੇ ਇੰਤਜ਼ਾਰ ਦੀ ਵੀ ਆ, ਕਿਉਂਕਿ ਮੈਂ ਆਪਦੇ ਘਰ ਦੀ ਅਮਾਨਤ ਲੈ ਕੇ ਆਉਣੀ ਹੈ ਜੀ।
ਅੱਛਾ।